ਸਸ਼ਕਲ ਕਲਿਆਣ ਟੀਵੀ ਪੰਜਾਬ ਵੇਖ ਰਹੇ ਤੁਸੀਂ ਤੇ ਬਟਿੰਡਾ ਪੁਲਿਸ ਨੇ ਪਿਛਲੇ ਦਿਨੀ 100 ਫੁੱਟੀ ਰੋਡ ਬਟਿੰਡਾ ਵਿਖੇ ਇੱਕ ਵਿਅਕਤੀ ਤੇ ਤੇਜ਼ਰ ਹਥਿਆਰਾਂ ਦੇ ਨਾਲ ਹਮਲਾ ਕਰਨ ਵਾਲੇ ਪੰਜ ਵਿਅਕਤੀਆਂ ਨੂੰ ਕਾਬੂ ਕੀਤਾ। ਤਦ ਦੱਸ ਦਈਏ ਕਿ ਐਸਐਸਪੀ ਬਟਿੰਡਾ ਅਮਨੀਤ ਕੌਂਡਲ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਕਾਰਵਾਈ ਕਰਦਿਆਂ ਹੋਇਆਂ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ। ਤਦ ਦੱਸ ਦਈਏ ਕਿ ਇਹਨਾਂ ਵਿਅਕਤੀਆਂ ਦੇ ਵੱਲੋਂ ਬੀਤੇ ਦਿਨੀ 100 ਫੁੱਟੀ ਰੋਡ ਤੇ ਇੱਕ ਵਿਅਕਤੀ ਤੇ ਤੇਜ਼ਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਸੀ। ਤੇ ਇਸੇ ਮਾਮਲੇ ਦੇ ਵਿੱਚ ਪੀੜਤ ਦੇ ਬਿਆਨਾਂ ਤੋਂ ਬਾਅਦ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਤਵੱਜਾ ਤੇ ਉਥੇ ਹੀ ਦੱਸ ਦਈਏ ਕਿ ਵਜਾ ਰੰਜਸ਼ੇ ਦੱਸੀ ਜਾ ਰਹੀ ਹੈ ਕਿ ਲਵਪ੍ਰੀਤ ਸਿੰਘ ਤੇ ਜਸਦੀਪ ਸਿੰਘ ਦੀ ਜੋ ਕਿ ਪੁਰਾਣੀ ਰੰਜਿਸ਼ੀ ਲੜਾਈ ਸੀ ਜਿਸ ਦੇ ਚੱਲਦਿਆਂ ਲਵਪ੍ਰੀਤ ਸਿੰਘ ਨੇ ਆਪਣੇ ਸਾਥੀਆਂ ਦੇ ਨਾਲ ਜਸਦੀਪ ਸਿੰਘ ਤੇ ਹਮਲਾ ਕੀਤਾ ਸੀ ਤੇ ਉਸ ਦੀ ਕੁਟਮਾਰ ਕੀਤੀ ਸੀ ਇਸ ਦਰਮਿਆਨ ਦੋ ਕਹਾੜੀਆਂ ਦੋ ਡਾਂਗਾ ਇੱਕ Honda City ਕਾਰ ਵਿਪੁਲਸ ਦੇ ਵੱਲੋਂ ਬਰਾਮਦ ਕੀਤੀ ਗਈ ਹੈ ਤੇ ਇਹਨਾਂ ਪੰਜ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਮਿਤੀ 2 ਤਰੀਕ ਨੂੰ ਇੱਕ 140 ਰੋਡ ਦੇ ਉੱਪਰ ਇੱਕ ਜਸਦੀਪ ਸਿੰਘ ਨੂੰ ਕੁਝ ਵਿਕਤੀਆਂ ਜਿਹੜੀ ਸੀਗੀ ਤੇਜ਼ ਹਾਰ ਫੈਰਾ ਨਾਲ ਸੱਟਾਂ ਮਾਰੀਆਂ ਸੀਗੀਆਂ ਜਿਸ ਬੰਦੇ ਵਿੱਚ ਇੱਕ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਵੀ ਵਾਇਰਲ ਹੋਈ ਸੀਗੀ ਇਸ ਸੋਸ਼ਲ ਮੀਡੀਆ ਦੇ ਵਿੱਚ ਜਿਹੜਾ ਜਸਦੀਪ ਸਿੰਘ ਹੈਗਾ ਇਹ ਗੋਨੇਣਾ ਮੰਡੀ ਦਾ ਰਹਿਣ ਵਾਲਾ ਸੀਗਾ ਜਿਸ ਨੂੰ ਗੋਨੇਣਾ ਮੰਡੀ ਤੇ ਉਹਦੇ ਪਿੰਡ ਝੰਡਾ ਵਾਲਾ ਦਾ ਕੁਝ ਵਿਅਕਤੀ ਸੀਗੇ ਉਹਨਾਂ ਨਾਲ ਛੱਟਾ ਮਾਰੀ ਗਈਆਂ ਸੀਗੀਆਂ ਇਸ ਬੰਦੇ ਵਿੱਚ ਅਸੀਂ ਮੁਕੱਦਮਾ ਨੰਬਰ 14 ਅੰਡਰ ਸੈਕਸ਼ਨ 109 ਜੋ ਕਿ 307 ਆਪੀਸੀ ਦੇ ਇਕੁਇਲੈਂਟ ਹੈਗਾ ਤੇ ਨਾਲ ਹੋਰ ਰੈਲੇਵੈਂਟ ਸੈਕਸ਼ਨ ਦੇ ਤਹਿਤ ਮੁਕੱਦਮਾ ਦਰਜ ਕੀਤਾ ਸੀਗਾ ਮਾਨਯੋਗ ਐਸਐਸਪੀ ਸਾਹਿਬ ਠੰਡਾ ਵੱਲੋਂ ਇਸ ਮਕਦਮਾ ਦੇ ਦੋਸ਼ੀਆਂ ਨੂੰ ਗ੍ਰਫਤਾਰ ਕਰਨ ਦੇ ਵਕਤ ਉਹ ਟੀਮਾਂ ਬਣਾਈਆਂ ਗਈਆਂ ਸੀਗੀਆਂ ਜਿਸ ਦੇ ਵਿੱਚ ਅਸੀਂ ਸੀਆਈਏ 1, ਸੀਆਈਏ 2, ਐਸਐਚਓ ਸਿਵਲ ਲਾਈਨ ਤੇ ਨਾਲ ਇਹਨਾਂ ਦੀ ਸਾਰਿਆਂ ਦੀ ਸੁਪਰਵਾਈਜ਼ਨ ਡੀਐਸਪੀ ਸਿਟੀ 2 ਕਰ ਰਹੇ ਸੀਗੇ ਇਸ ਮਕਦਮਾ ਦੀ ਤਫਤੀਸ਼ ਕਰਦੇ ਹੋਏ 6 ਤਰੀਕ ਨੂੰ ਅਸੀਂ ਮਕਦਮਾ ਦੇ ਵਿੱਚ ਜਿਹੜੇ ਲੜਿੰਦੇ ਦੋਸ਼ੀ ਸੀਗੇ ਲਬਰੀਤ, ਮਨਪ੍ਰੀਤ ਦੰਦੀਵਾਲ, ਕਰਨ ਢਿੱਲੋ ਤੇ ਨਾਲ ਗੁਰਪੰਥ ਇਹਨਾਂ ਨੂੰ ਅਸੀਂ ਗ੍ਰਫਤਾਰ ਕੀਤਾ ਸੀਗਾ ਤੋ ਇਹਨਾਂ ਦੀ ਪੋਜੇਸ਼ਨ ਦੇ ਵਿੱਚੋਂ ਜਿਹੜੀ ਇਹਨਾਂ ਨੇ ਵੈਪਨ ਯੂਜ਼ ਕੀਤੇ ਸੀਗੇ ਸੱਤਾ ਮਾਰਨ ਦੇ ਸਮੇਂ ਦੋ ਕੁਹਾੜੀਆਂ ਡਾਂਗਾ ਇੱਕ ਗੱਡੀ ਜਿਹੜੀ Honda City ਸੀਗੀ ਜਿਸ ਤੇ ਉੱਪਰ ਆਏ ਸੀਗੇ ਇਹ ਸਾਰੀ ਜਿਹੜੀ ਸੀ ਇਹਨਾਂ ਦੇ ਪੋਜੇਸ਼ਨ ਦੇ ਵਿੱਚੋਂ ਗ੍ਰਫਤਾਰ ਬਰੰਧ ਕਰ ਲਈ ਸੀਗੀ ਇਸ ਤੋਂ ਬਾਅਦ ਅਸੀਂ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ 3 ਦਿਨ ਦਾ ਪੁਲਿਸ ਰਿਮਾਂਡ ਲਿਆ ਸੀਗਾ ਜਿਹੜਾ ਕਿ 10 ਤਰੀਕ ਨੂੰ ਅਸੀਂ ਦੁਬਾਰਾ ਇਹਨਾਂ ਨੂੰ ਪੇਸ਼ ਕਰਾਂਗੇ ਇਹਨਾਂ ਦੀ ਪੁਸ਼ ਕੇਸ ਦੇ ਵਿੱਚ ਜਿਹੜੇ ਹੋਰ ਕੁਝ ਵਿਅਕਤੀਆਂ ਦੀ ਸ਼ਮੂਲੀਅਤ ਆਈ ਸੀਗੀ ਉਸ ਦੇ ਵਿੱਚ ਅਸੀਂ ਸਿਕੰਦਰ ਸਿੰਘ ਨਾਮ ਦਾ ਵਿਅਕਤੀ ਇੱਕ ਹੋਰ ਅੱਜ ਗ੍ਰਫਤਾਰ ਕੀਤਾ ਸੋ ਹੁਣ ਤੱਕ ਅਸੀਂ ਇਸ ਖਤਮਾ ਦੀ ਤਫਤੀਸ਼ ਦੇ ਵਿੱਚ ਪੰਜ ਜਿਹੜੇ ਦੋਸ਼ੀ ਸੀਗੇ ਉਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਜਿਦੇ ਵਿੱਚ ਲਬਰੀਤ ਮਨਪ੍ਰੀਤ ਦੰਦੀਵਾਲ ਕਰਨ ਢਿੱਲੋ ਗੁਰਪੰਤ ਤੇ ਸਿਕੰਦਰ ਸਿੰਘ ਇਹਨਾਂ ਪੰਜਾਂ ਦੋਸ਼ੀਆਂ ਨੂੰ ਅਸੀਂ ਇਸ ਖਤਮਾ ਦੇ ਵਿੱਚ ਗ੍ਰਿਫਤਾਰ ਕਰ ਲਿਆ ਤੇ ਇੱਕ ਇਹਦੇ ਵਿੱਚ ਜਿਹੜਾ ਮੇਨ ਇਹਦਾ ਮਾਸਟਰਮਾਈਂਡ ਸੀਗਾ ਸੋਨਾ ਜੋ ਕਿ ਜੰਡਾ ਵਾਲਾ ਪਿੰਡ ਦਾ ਰਹਿਣ ਵਾਲਾ ਜਿਸ ਦੇ ਉੱਪਰ ਕਾਫੀ ਮੁਕੱਦਮੇ ਦਰਜ ਨੇ ਉਸ ਨੂੰ ਗ੍ਰਿਫਤਾਰ ਕਰਨ ਲਈ ਸਾਡੀ ਜਿਹੜੀ ਵੱਖ-ਵੱਖ ਟੀਮਾਂ ਅਸੀਂ ਬਣਾਈਆਂ ਹੋਈਆਂ ਨੇ ਉਹ ਲੱਗੀਆਂ ਹੋਈਆਂ ਨੇ ਤੇ ਜਲਦੀ ਹੀ ਅਸੀਂ ਜਿਹੜੀ ਹੈਗੀ ਉਸ ਦੀ ਗ੍ਰਿਫਤਾਰੀ ਕਰ ਲਵਾਂਗੇ ਜਿਹੜਾ ਇਸ ਦੇ ਵਿੱਚ ਜਿਹੜੇ ਲਾਪਰਿਤ ਹੈਗਾ ਇਸ ਦੇ ਉੱਪਰ ਪਹਿਲਾਂ ਵੀ ਦੋ ਲੜਾਈ ਝਗੜੇ ਦੇ ਮਕਦਮੇ ਦਰਜ ਹੈਗੇ ਤੇ ਜਿਹੜਾ ਕਰਨ ਢਿੱਲੋ ਹੈਗਾ ਇਸ ਦੇ ਉੱਪਰ ਇੱਕ ਜਿਹੜਾ ਲੜਾਈ ਝਗੜੇ ਦਾ ਮਕਦਮਾ ਸਿਟੀ ਬਲੋਡ ਦੇ ਵਿੱਚ ਦਰਜ ਹੈ ਇਹ ਵਜਾ ਰਜਿਸਟਰੇ ਵਿੱਚ ਜਿਹੜੀ ਪੁਸ਼ਕਿਸ਼ ਦੇ ਵਿੱਚ ਇਹ ਹੈ ਕਿ ਜਸਦੀਪ ਦਾ ਇੱਕ ਦੋਸਤ ਜਿਹੜਾ ਸੀਗਾ ਉਹਨੇ ਇੱਕ ਗੋਨਿਆਣੇ ਦੇ ਵਿੱਚ ਇਹਨਾਂ ਦੀ ਲੜਾਈ ਹੋਈ ਸੀਗੀ ਉਸੇ ਦਿਨ ਹੀ ਜਿਸ ਦੇ ਵਿੱਚ ਇੱਕ ਲੜਕੇ ਦੇ ਸੱਟਾਂ ਵੱਜੀਆਂ ਸੀਗੀਆਂ ਤੇ ਗੋਨਿਆਣੇ ਸਿਵਲ ਹਸਪੀਟਲ ਦੇ ਵਿੱਚ ਦਾਖਲ ਹੋਇਆ ਸੀਗਾ ਉਸ ਸੋ ਇਸ ਵੰਦੇ ਵਿੱਚ ਕੋਨ ਥਾਣਾ ਨਈਆਂਵਾਲੇ ਦੇ ਵਿੱਚ ਦਰਜ ਮੁਕੱਦਮਾ ਦਰਜ ਕੀਤਾ ਗਿਆ ਜਦੋਂ ਮਨਪ੍ਰੀਤ ਦੰਦੀਵਾਲ ਤੇ ਲਖਪ੍ਰੀਤ ਨੂੰ ਇਹ ਪਤਾ ਲੱਗਿਆ ਵੀ ਸਾਡੇ ਇੱਕ ਦੋਸਤ ਨੂੰ ਇਹਨਾਂ ਨੇ ਕੁੱਟਿਆ ਤਾਂ ਇਹਨਾਂ ਨੇ ਉਸ ਦਾ ਬਦਲਾ ਲੈਣ ਲਈ ਜਿਹੜਾ ਸਾਡਾ 140 ਨੇ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਜਸਦੀਪ ਇੱਥੇ ਘੁੰਮ ਰਿਹਾ ਹੈ ਤਾਂ ਆਪਣੇ ਸਾਰੇ ਸਾਥੀਆਂ ਨੂੰ ਇਕੱਠਾ ਕਰਕੇ ਇਹਨਾਂ ਨੇ ਤਾਂ ਜਸਦੀਪ ਨੂੰ ਇੱਥੇ ਘੇਰ ਲਿਆ ਤੇ ਪਰਿਵਾਰਾਂ ਨਾਲ ਡਿੱਗੀ ਵਟੋ ਕੀਤੀ ਜਿਹੜੀ ਕਾਰ ਪਰਲੀ ਗਈ ਸੀ ਇਹਦੇ ਜਸਦੀਪ ਦੇ ਇੱਕ ਦੋਸਤ ਸੀਗੇ ਜਿਹੜਾ ਕਿ ਕੈਨੇਡਾ ਤੋਂ ਆਇਆ ਸੀਗਾ ਉਹ ਗੱਡੀ ਦੇਖ ਰਿਆ ਸੀਗੇ ਇਉਂ ਦੇ ਦੋਸਤ ਹੀ ਗੱਡੀ ਸੀ ਸਾਰੇ ਸਟੂਡੈਂਟ ਹੀ ਸੀ ਸਾਰੇ ਇਹਦੇ ਵਿੱਚ ਜਿਹੜਾ ਜਸਦੀਪ ਹੈਗਾ ਇਹ ਪ੍ਰਾਈਵੇਟ ਜਿਹੜਾ ਸਟੱਡੀ ਕਰ ਰਿਹਾ ਹੈ ਬਾਕੀ ਵੀ ਜਿਹੜੇ ਬੰਦੇ ਹੈਗੇ ਨੇ ਸਾਰੇ ਮਤਲਬ ਯੰਗ ਯੰਗਸਟਰ ਏਜ ਦੇ ਵਿੱਚ ਹੈਗੇ ਨੇ ਸਾਰੇ ਵਿਥਿਨ 25 ইয়ারਸ ਦੀ ਏਜ ਦੇ ਵਾਲੇ ਗਰੁੱਪ ਦੇ ਬੰਦੇ ਹੈਗੇ ਆ ਕੁਝ ਇਹਨਾਂ ਦੇ ਵਿੱਚੋਂ ਪੜ੍ਹਾਈ ਜਿਹੜੀ ਹੈਗੀ ਉਹਨੇ ਤੇ ਆਲਮੋਸਟ ਕੰਪਲੀਟ ਹੋ ਗਈ ਤੇ ਪ੍ਰਾਈਵੇਟ ਜਿਹੜੇ ਹੈਗੀ ਜਿਵੇਂ ਪੜ੍ਹਾਈ ਪੜ੍ਹਾਈ ਜਿਹੜੀ ਕਰ ਰਹੇ ਨੇ ਬਾਕੀ ਅਦਰਵਾਇਜ਼ ਜਿਹੜਾ ਹੈਗਾ ਜੋਬ ਵਗੈਰਾ ਕੋਈ ਨਹੀਂ ਕਰਦੇ ਅੱਛਾ ਸਰ ਮੇਰਾ ਨਾਮ ਪ੍ਰੀਤ ਹੈਗਾ ਇਹ ਕਿਲਾ ਫੈਂਡੀ ਦਾ ਮਾਮਲਾ ਕਰਦਾ ਹੈ ਨਸ਼ਾ ਕਰਦਾ ਹੈ ਜਾਂ ਵੇਚਦਾ ਇਹ ਨਸ਼ ਤੇ ਜਿਹੜੇ ਇਹਦੇ ਨਾਲ ਜਿਹੜੇ ਦੂਜੇ ਦੋਸ਼ੀ ਕਰਨ ਹੈਗਾ ਉਹਦੇ ਖਿਲਾਫ ਇੱਕ ਮੁਕਤਵਾ ਦਰਜਾ ਜੋ ਕਿ ਲੜਾਈ ਝਗੜੇ ਦਾ ਕਦਮਾ ਦਰਜਾ ਇਹ ਕਿੱਥੇ ਰਹਿਣ ਵਾਲੀ ਹੈ ਜੀ ਇਹ ਜਿਹੜੇ ਲਾਪਰੀਤ ਤੇ ਇਹ ਸਾਰੇ ਏਜੰਡਾ ਵਾਲਾ ਮਹਿਮਾ ਸਰਜਾ ਤੇ ਗੋਨਿਆਣੇ ਮੰਡੀ ਦੇ ਏਰੀਆ ਦੇ ਰਹਿਣ ਵਾਲੇ ਨੇ ਸਾਡੇ ਕੱਲਾਸ ਉਸ ਟਾਈਮ ਜੀ ਜਸਦੀਪ ਜਿਹੜਾ ਸੀਗਾ ਇਸ ਦਿਨ ਆਪਣੇ ਤਿੰਨੋ ਦੋਸਤਾਂ ਦੇ ਨਾਲ ਆਇਆ ਸੀਗਾ ਉਸ ਦੇ ਨਾਲ ਜਿਹੜੇ ਬਾਕੀ ਤਿੰਨੋ ਦੋਸਤ ਸੀਗੇ ਉਹ ਵੀ ਉੱਥੇ ਮੌਕੇ ਦੇ ਉੱਪਰ ਹਾਜ਼ਰ ਸੀਗੇ ਜਿਨ੍ਹਾਂ ਨੇ ਜਿਹੜਾ ਇਹ ਸਾਰੀ ਜਿਹੜਾ ਲੜਾਈ ਝਗੜਾ ਆਪਣੀ ਅੱਖੀ ਦੇਖਿਆ ਤਾਂ ਗੱਡੀ ਨੀ ਗਈ ਇਹ ਜਿਹੜੇ ਦੋਸ਼ੀ ਨੇ ਲਾਪਰਿਤ ਲੈ ਕੇ ਆਇਆ ਸੀ ਇਸ ਗੱਡੀ ਨੂੰ ਚਲਾ ਰਿਹਾ ਸੀਗਾ ਮਾਲਕੀ ਬੜਾ ਜਿਹੜੇ ਇਸ ਤੇ ਕਬਜ਼ੇ ਕਰ ਰਹੇ ਆ ਜਿਹੜੇ ਖੜੇ ਐ ਦੋ ਮੋਟੇ ਚਿੱਟਾ ਨੌਮੀ ਵੀ ਆ ਤੁਸੀ ਦੇਖੋ ਇਹਦੇ ਵਿੱਚ ਜਿਹੜਾ ਲਾਪਰਿਤ ਹੈਗਾ ਇਹਦੇ ਵਿੱਚ ਪਹਿਲਾਂ ਐਨਡੀਪੀਐਸ ਦਾ ਜਿਹਦਾ ਮੁਕੱਦਮਾ ਦਰਜ ਰਜਿਸਟਰ ਹੈਗਾ ਸੋ ਡੈਫੀਨੇਟਲੀ ਜਿਹੜੇ ਹੈਗੇ ਡਰੱਗਸ ਨਾਲ ਇਹਨਾਂ ਦੀ ਇਨਵੋਲਵਮੈਂਟ ਹੈਗੀ